ਰੋਪੜ ਜ਼ਿਲ੍ਹੇ ਦੇ ਵਿੱਚ ਤੇ ਨਾਲ ਹੀ ਵੈਸੇ ਬਾਕੀ ਜ਼ਿਲ੍ਹਿਆਂ 'ਚ ਵੀ ਕਹਿ ਸਕਦੇ ਆ ਕਿਸਾਨਾਂ ਦੀ ਲੁੱਟ ਖਾਦ ਦੇ ਨਾਂ ਤੇ ਦਹਾਕਿਆਂ ਤੋਂ ਜਿਹੜੀ ਹੈ ਉਹ ਜਾਰੀ ਹੁੰਦੀ ਰਹੀ ਹੈ ਜਿਹਦੇ ਵਿੱਚ ਕਿ ਡੀਪੀ ਦੇ ਨਾਲ ਯੂਰੀਆ ਦੇ ਨਾਲ ਜਿਹੜੇ ਅੱਡ-ਅੱਡ ਤਰ੍ਹਾਂ ਦੇ ਪ੍ਰੋਡਕਟ ਹੈ ਉਹ ਟੈਗ ਕੀਤੇ ਜਾਂਦੇ ਆ ਮਤਲਬ ਧੱਕੇ ਨਾਲ ਦਿੱਤੇ ਜਾਂਦੇ ਆ ਕਿਸਾਨਾਂ ਨੂੰ ਚਾਹੇ ਉਹ ਸਲਫਰ ਹੋਵੇ ਚਾਹੇ ਹੋਰ ਜਿਹੜੇ ਕਈ ਤਰ੍ਹਾਂ ਦੇ ਪ੍ਰੋਡਕਟ ਹੈ ਜਿਹੜੇ ਜਿਹਨੂੰ ਅਸੀਂ ਬਾਇਓ ਪ੍ਰੋਡਕਟਸ ਕਹਿੰਦੇ ਆ ਉਹ ਮਹਿੰਗੀ ਰੇਟਾਂ ਦੇ ਨਾਲ ਟੈਗ ਕੀਤੇ ਜਾਂਦੇ ਆ ਕਿ ਖਾ ਤੁਹਾਨੂੰ ਤਾਂ ਮਿਲਣੀ ਹੈ ਜੇ ਤੁਸੀਂ ਨਾਲ ਇਹ ਜਿਹੜੇ ਸਲਫਰ ਵਰਗੇ ਪ੍ਰੋਡਕਟ ਹੈ ਇਹ ਨਾਲ ਤੁਸੀਂ ਠੱਕੇ ਨਾਲ ਲਓ ਤੇ ਇਹ ਜਿਹੜੇ ਡਿਸਟ੍ਰੀਬਿਊਟਰ ਹੈ ਵੱਡੇ ਰਿਟੇਲਰਾਂ ਨੂੰ ਦੁਕਾਨਦਾਰਾਂ ਨੂੰ ਪਹਿਲਾਂ ਠੱਕੇ ਨਾਲ ਇਹ ਪ੍ਰੋਡਕਟ ਦਿੰਦੇ ਆ ਤੇ ਫਿਰ ਦੁਕਾਨਦਾਰ ਦੀ ਮਜਬੂਰੀ ਹੁੰਦੀ ਕਿ ਉਹ ਕਿਸਾਨ ਨੂੰ ਵੀ ਇਹ ਪ੍ਰੋਡਕਟ ਨਾਲ ਦੇਣ ਇਹਦੇ ਚ ਸਿੱਧੇ ਤੌਰ ਤੇ ਕਿਸਾਨ ਤੇ ਦੁਕਾਨਦਾਰ ਦੀ ਜਿਹੜੀ ਹੈ ਉਹ ਲੜਾਈ ਸ਼ੁਰੂ ਹੁੰਦੀ ਹੈ ਕਿ ਟੈਗ ਕਿਉਂ ਕਰ ਰਹੇ ਹਨ ਪਰ ਜਿਹੜੇ ਅਸਲ ਦੋਸ਼ੀ ਹੈ ਜਿਹੜੇ ਅਸਲ ਦੇ ਵਿੱਚ ਧੱਕੇ ਨਾਲ ਇਹ ਪ੍ਰੋਡਕਟ ਨਾਲ ਟੈਗ ਕਰਦੇ ਆ ਉਹ ਹੁੰਦੇ ਆ ਡਿਸਟਰੀਬਿਊਟਰ ਜਿਹੜੇ ਦੁਕਾਨਦਾਰ ਨੂੰ ਧੱਕੇ ਨਾਲ ਦਿੰਦੇ ਆ ਅੱਜ ਤੱਕ ਕਿਸੇ ਵੀ ਸਰਕਾਰ ਦੇ ਵਿੱਚ ਰੋਪੜ ਦੇ ਵਿੱਚ ਕਿਸੇ ਨੇ ਕੋਈ ਹਿੰਮਤ ਨਹੀਂ ਕੀਤੀ ਕਿ ਉਹ ਕਿਸੇ ਡਿਸਟਰੀਬਿਊਟਰ ਖਿਲਾਫ ਕਾਰਵਾਈ ਕਰ ਸਕੇ ਜਿਹੜਾ ਧੱਕੇ ਨਾਲ ਧੁਖਾ ਧੜੀ ਨਾਲ ਵੱਧ ਪੈਸੇ ਦੀ ਵਸੂਲੀ ਦੇ ਲਈ ਦੁਕਾਨਦਾਰਾਂ ਦੇ ਰਾਹੀਂ ਇਹ ਪ੍ਰੋਡਕਟ ਟੈਗ ਕਰਕੇ ਕਿਸਾਨ ਨੂੰ ਤੱਕੇ ਨਾਲ ਵੇਚ ਰਿਹਾ ਲੁੱਟ ਕਰ ਰਿਹਾ ਅਜੇ ਤੱਕ ਕਿਸੇ ਨੇ ਵੀ ਇਹਨਾਂ ਡਿਸਟ੍ਰੀਬਿਊਟਰਾਂ ਦੇ ਖਿਲਾਫ ਜਿਹੜੀ ਕਾਰਵਾਈ ਨਹੀਂ ਕੀਤੀ ਸੋ ਅੱਜ ਰੋਪੜ ਜ਼ਿਲ੍ਹੇ ਦੇ ਖਾਦ ਦੇ ਸਾਰੇ ਰਿਟੇਲਰਾਂ ਦੀ ਮੀਟਿੰਗ ਅਸੀਂ ਰੋਪੜ 'ਚ ਅੱਜ ਐਤਵਾਰ ਦੇ ਦਿਨ ਜਿਹੜੀ ਉਹ ਕੀਤੀ ਹੈ ਜਿਹਦੇ 'ਚ ਸਾਡੇ ਚੀਫ ਐਗਰੀਕਲਚਰ ਅਫਸਰ ਉਹ ਵੀ ਵੇਚ ਨੇ ਐਗਰੀਕਲਚਰ ਵਿਭਾਗ ਦੇ ਹੋਰ ਅਧਿਕਾਰੀ ਵੀ ਵੇਚ ਨੇ ਤੇ ਕਾਫੀ ਸਾਰੇ ਰਿਟੇਲਰ ਹੈ ਉਹ ਵੀ ਇੱਥੇ ਆਏ ਨੇ ਜਿਨ੍ਹਾਂ ਨੇ ਸਭ ਨੇ ਦੱਸਿਆ ਕਿ ਕਿਵੇਂ ਜਿਹੜੇ ਵੱਡੇ ਡਿਸਟ੍ਰੀਬਿਊਟਰ ਐ ਉਹ ੱੱਕੇ ਨਾਲ ਟੈਗਿੰਗ ਕਰਕੇ ਦੁਕਾਨਦਾਰ ਨੂੰ ਦਿੰਦੇ ਨੇ ਦੁਕਾਨਦਾਰ ਦੀ ਮਜਬੂਰੀ ਹੁੰਦੀ ਐ ਕਿ ਜੇ ਤੁਸੀਂ ਡੀਏਪ ਲੈਣੀ ਐ ਯੂਰੀਆ ਲੈਣੀ ਐ ਤਾਂ ਤੁਹਾਨੂੰ ਮਹਿੰਗੇ ਰੇਟਾਂ ਤੇ ਇਹ ਜਿਹੜਾ ਟੈਗਿੰਗ ਕੀਤਾ ਹੋਇਆ ਮਟੀਰੀਅਲ ਐ ਉਹ ਨਾਲ ਲੈਣਾ ਪੈਣਾ ਸੋ ਅੱਜ ਇੱਕ ਵੱਡਾ ਡਿਸੀਜਨ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਲਿਆ ਚੀਫ ਐਗਰੀਕਲਚਰ ਅਫਸਰ ਦੇ ਵੱਲੋਂ ਅਜਿਹੀ ਡਿਸਟ੍ਰੀਬਿਊਟਰਾਂ ਦੇ ਖਿਲਾਫ ਜਿਹੜੀ ਕਾਰਵਾਈ ਕ੍ਰਿਮੀਨਲ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਜਿਹੜੇ ਡਿਸਟ੍ਰੀਬਿਊਟਰ ਧੁੱਖਾ ਧੜੀ ਦੇ ਨਾਲ ਇਹ ਬਲੈਕ ਕਰਦੇ ਨੇ ਔਰ ਜ਼ਬਰਦਸਤੀ ਕਿਸਾਨਾਂ ਨੂੰ ਇਹ ਇਹ ਜਿਹੜੇ ਪ੍ਰੋਡਕਟ ਹੈ ਬਾਇਓ ਪ੍ਰੋਡਕਟ ਸਲਫਰ ਵਰਗੇ ਜਾਂ ਹੋਰ ਕਈ ਤਰ੍ਹਾਂ ਦੇ ਹੈ ਉਹ ਨਾਲ ਟੈਗ ਕਰਦੇ ਨੇ ਉਹਨਾਂ ਦੇ ਖਿਲਾਫ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ ਅੱਜ ਪਰਚਾ ਦਰਜ ਕੀਤਾ ਜਾ ਰਿਹਾ ਔਰ ਇਹ ਪੁਲਿਸ ਨੂੰ ਵੀ ਲਿਖਿਆ ਜਾ ਰਿਹਾ ਕਾਰਵਾਈ ਦੇ ਲਈ ਔਰ ਮੈਂ ਆਪਣੇ ਚੀਫ ਐਗਰੀਕਲਚਰ ਅਫਸਰ ਤੋਂ ਪੁੱਛਿਆ ਔਰ ਮੈਨੂੰ ਹੈਰਾਨੀ ਹੋਈ ਕਿ ਅੱਜ ਤੱਕ ਕਿਸੇ ਡਿਸਟ੍ਰੀਬਿਊਟਰ ਦੇ ਖਿਲਾਫ ਟੈਗਿੰਗ ਦੇ ਲਈ ਧੋਖਾਧੜੀ ਦੇ ਨਾਲ ਟੈਗ ਕਰਕੇ ਜ਼ਬਰਦਸਤੀ ਇਹ ਬਾਇਓ ਪ੍ਰੋਡਕਟ ਜਿਨ੍ਹਾਂ ਦੀ ਕਿਸਾਨਾਂ ਨੂੰ ਲੋੜ ਨਹੀਂ ਹੈ ਜ਼ਬਰਦਸਤੀ ਕਿਸਾਨਾਂ ਨੂੰ ਵੇਚ ਕੇ ਲੁੱਟ ਕਰਨ ਵਾਲੇ ਕਿਸੇ ਡਿਸਟ੍ਰੀਬਿਊਟਰ ਖਿਲਾਫ ਅੱਜ ਤੱਕ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ ਸੋ ਕਿਸਾਨਾਂ ਦੀ ਲੁੱਟ ਜਿਹੜੀ ਕਿਸੇ ਕੀਮਤ ਤੇ ਨਹੀਂ ਹੋਣ ਦਿੱਤੀ ਜਾਵੇਗੀ ਪਿਛਲੇ ਦਿਨੀ ਸਾਡੀ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਸਾਰੇ ਪੰਜਾਬ ਦੇ ਅਧਿਕਾਰੀਆਂ ਨੂੰ ਚਾਹੇ ਉਹ ਐਗਰੀਕਲਚਰ ਦੇ ਡਾਇਰੈਕਟਰ ਹੋਣ ਚਾਹੇ ਉਹ ਇਪਕੋ ਦੇ ਅਧਿਕਾਰੀ ਹੋਣ ਚਾਹੇ ਉਹ ਐਨ ਐਫ ਐਲ ਦੇ ਹੋਣ ਚਾਹੇ ਉਹ ਹੋਰ ਜਿਹੜੇ ਮਾਰਕਪੇਟ ਦੇ ਅਧਿਕਾਰੀ ਹੋਣ ਸਭ ਨੂੰ ਇਹ ਹਦਾਇਤ ਦਿੱਤੀ ਗਈ ਕਿ ਟੈਗਿੰਗ ਕਰਨ ਵਾਲਿਆਂ ਦੇ ਖਿਲਾਫ ਉਹ ਕਾਰਵਾਈ ਕਰਨ ਸੋ ਅੱਜ ਰੋਪੜ ਤੋਂ ਸ਼ੁਰੂਆਤ ਕੀਤੀ ਜਾ ਰਹੀ ਹੈ ਰੋਪੜ ਦੇ ਵਿੱਚ ਪਹਿਲੀ ਵਾਰ ਅਜਿਹੇ ਵੱਡੇ ਜਿਹੜੇ ਮਗਰਮੱਛ ਹੈ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਵਾਉਣ ਜਾ ਰਹੇ ਹਾਂ ਔਰ ਸਾਡੇ ਐਗਰੀਕਲਚਰ ਵਿਭਾਗ ਦੀ ਚੀਫ ਐਗਰੀਕਲਚਰ ਅਫਸਰ ਬੈਠੇ ਆ ਜ਼ਿਲ੍ਹੇ ਦੇ ਇਹਨਾਂ ਦੀ ਵੀ ਹੁਣੇ ਮੇਰੀ ਡਾਇਰੈਕਟਰ ਐਗਰੀਕਲਚਰ ਪੰਜਾਬ ਨਾਲ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਜ਼ਿੰਮੇਵਾਰੀ ਅਸੀਂ ਨਿਸ਼ਚਿਤ ਕਰਕੇ ਚੱਲੇ ਆ ਕਿ ਨਾ ਤਾਂ ਜ਼ਿਲ੍ਹੇ 'ਚ ਟੈਗਿੰਗ ਹੋਣ ਦੇਣ ਤੇ ਨਾ ਹੀ ਕੋਈ ਐਦਾਂ ਦੀ ਗੱਲ ਹੋਵੇ ਕਿ ਜੇ ਟੈਗਿੰਗ ਕਰਨ ਵਾਲਿਆਂ ਖਿਲਾਫ ਕਾਰਵਾਈ ਹੋ ਗਈ ਤਾਂ ਦੁਕਾਨਦਾਰਾਂ ਨੂੰ ਜਾਂ ਕਿਸਾਨਾਂ ਨੂੰ ਮਾਲ ਨਾ ਮਿਲੇ ਉਹ ਮਾਲ ਪੂਰਾ ਕਰਾਉਣਾ ਵੀ ਮਹਿਕਮੇ ਦੀ ਜ਼ਿੰਮੇਵਾਰੀ ਹੈ ਔਰ ਇਹ ਦੋਨੋਂ ਕੰਮ ਇਹ ਸਾਡੇ ਚੀਫ ਐਗਰੀਕਲਚਰ ਅਫਸਰ ਨੇ ਜ਼ਿੰਮੇਵਾਰੀ ਲਈ ਹੈ ਕਿ ਔਰ ਡਾਇਰੈਕਟਰ ਐਗਰੀਕਲਚਰ ਪੰਜਾਬ ਨੇ ਵੀ ਜ਼ਿੰਮੇਵਾਰੀ ਲਈ ਹੈ ਕਿ ਦੋਨੋਂ ਕੰਮ ਇਹ ਬਖੂਬੀ ਨਿਭਾਉਣਗੇ ਔਰ ਜਿੱਥੇ ਕੋਈ ਡਿਸਟਰੀਬਿਊਟਰ ਟੈਗਿੰਗ ਕਰਦਾ ਉਥੇ ਮਹਿਕਮਾ ਖਾਨਾ ਪੂਰਤੀ ਕਰਨ ਲਈ ਛੋਟੇ ਦੁਕਾਨਦਾਰਾਂ ਨੂੰ ਖੱਜਲ ਨਹੀਂ ਕਰੂਗਾ ਜਿਹੜਾ ਡਿਸਟਰੀਬਿਊਟਰ ਟੈਗਿੰਗ ਕਰਦਾ ਏ ਉਹਨੂੰ ਫੜ ਕੇ ਸਲਾਖਾਂ ਦੇ ਵਿੱਚੇ ਸੁੱਟਣ ਦੀ ਲੋੜ ਹੈ ਔਰ ਮਹਿਕਮਾ ਛੁੱਟੇਗਾ ਜਿਹੜੀ ਕਾਰਵਾਈ ਜੀ ਅਸੀਂ ਸ਼ੁਰੂਆਤ ਕਰ ਰਹੇ ਹਾਂ ਸਮੇਂ-ਸਮੇਂ ਤੇ ਅਸੀਂ ਐਦਾਂ ਹੀ ਸਾਰਿਆਂ ਕਿਸਾਨਾਂ ਦੇ ਨਾਲ ਵੀ ਰਿਟੇਲਰਾਂ ਦੇ ਨਾਲ ਵੀ ਮਿਲ ਕੇ ਬੈਠਦੇ ਰਹਾਂਗੇ ਇਸ ਮਸਲੇ ਦੇ ਜਿਹੜੇ ਹੋਰ ਹੱਲ ਕੱਢਣ ਦੀ ਲੋੜ ਹੈ ਉਹ ਵੀ ਕੱਢਾਂਗੇ ਤੁਸੀਂ ਕੋ ਆਜ ਐਮਐਲਏ ਸਾਹਿਬ ਚੱਡਾ ਜੀ ਨੇ ਬੜੀ ਮਿਹਰਬਾਨੀ ਉਹਨਾਂ ਦੀ ਸਾਨੂੰ ਅੱਜ ਕਰੋ ਜਗਾ ਕੇ ਬੁਲਾ ਕੇ ਸੰਡੇ ਨੂੰ ਜਿਹੜੇ ਆਪਣੇ ਦੁਕਾਨਦਾਰ ਭਰਾ ਹੈਗੇ ਆ ਜਿਹੜੇ ਕਿਸਾਨਾਂ ਦੀ ਸੇਵਾ ਕਰਦੇ ਆ ਉਹਨਾਂ ਨੂੰ ਜਿਹੜੀ ਦੁੱਖ ਤਕਲੀਫਾਂ ਸੀ ਜਾਂ ਖਾਦ ਜਿਹੜੀ ਆਉਂਦੀ ਹੈ ਡੀਪੀ ਜਾਂ ਜੂਰੀ ਖਾਦ ਆਉਂਦੀ ਆ ਉਹਨੂੰ ਖਾਦ ਪਹਿਲਾਂ ਤੇ ਮਿਲਦੀ ਹੈ ਨਹੀਂ ਜੀ ਜੇ ਮਿਲਦੀ ਹੈ ਤਾਂ ਉਹਨਾਂ ਹੋਰ ਪ੍ਰੋਡਕਟ ਜਿਹਦਾ ਸਰਫਰ ਹੋ ਗਿਆ ਬਾਇਪਟਾਸ ਹੋ ਗਈ ਤੇ ਪੋਲੀਰਟ ਪੋਲੀਰਟ ਹੋਗੀ ਐਚ ਜੀ ਦੀ ਨਾਲ ਟੈਗ ਕੀਤੀ ਜਾਂਦੀ ਹੈ ਇਹਦੀ ਸਾਡੀ ਜੁੰਮਰ ਲਈ ਹੈਗੀ ਅਸੀਂ ਪਹਿਲਾਂ ਵੀ ਇਸ ਕੰਪਨੀ ਸੇ ਹਿਰਦੇ ਅਸੀਂ ਨੂੰ ਪੂਰ ਪੁਰਸ਼ਾ ਦਵਾਉਂਦੇ ਆ ਅਸੀਂ ਜਿਹੜੀ ਤੰਦਈ ਨਾ ਇਹ ਕੰਮ ਕਰਾਂਗੇ ਥੈਂਕ ਯੂ ਇਹ ਜਿਹੜੀ ਟੈਗ ਕੀਤੀ ਜਾ ਰਹੀ ਹੈ ਇਹ ਫਰਟੀਲਾਈਜ਼ਰ ਨੰਬਰ 185 ਤੇ ਜਿਹੜੀ ਐਸੈਂਸ਼ੀਅਲ ਕੁਆਲਟੀ 1050 ਹੈਗਾ ਇਹਦੇ ਖਿਲਾਫ ਹੈਗੀ ਇਹਦੇ ਤਹਿਤ ਇਹ ਟੈਗ ਨਹੀਂ ਕੀਤੀ ਜਾ ਸਕਦੀ ਇਹ ਅਸੀਂ ਨਿਗੜ ਭੇਖ ਵਿੱਚ ਕਰ ਲਈ ਇਹ ਤਹਿਤ ਬਣਦੀ ਕਾਰਵਾਈ ਜਿਹਨੂੰ ਅਸੀਂ ਐਫ ਆਰ ਦੀ ਜ਼ਰੂਰਤ ਪੈਂਦੇ ਆ ਉਹ ਕਰਨ ਜਾ ਰਹੇ ਆ